ਟਿਕਣ ਦਾ ਅਰਥ ਕੀ ਹੁੰਦਾ ਜੀ? ਕਈ ਵਾਰ ਸਰੀਰ ਤਾਂ ਬੈਠਾ ਹੁੰਦਾ ਨਾ ਗੁਰੂ ਕੋਲ, ਮਨ ਨਹੀਂ ਟਿਕਦਾ। ਇਹਨੂੰ ਧਿਆਨ ਵਿੱਚ ਰੱਖਣਾ, ਇਹ ਸ਼ਬਦ ਬਹੁਤ ਵਾਰ ਆਵੇਗਾ। ਸ਼ਰਨ ਵਿੱਚ ਕਿਵੇਂ ਬੈਠੀਏ, ਸ਼ਰਨ ਵਿੱਚ ਕਿਵੇਂ ਬਹਿਣਾ ਹੈ। ਮਹਾਰਾਜ ਬਚਨ ਕਰਦੇ ਨੇ, ਸ਼ਰਨ ਵਿੱਚ ਬੈਠਣ ਦਾ ਅਰਥ ਹੈ ਜਦੋਂ ਤੁਹਾਡਾ ਮਨ ਟਿਕ ਕੇ ਗੁਰਬਾਣੀ ਸੁਣਨ ਲੱਗ ਪਿਆ, ਜਦੋਂ ਤੁਹਾਡਾ ਮਨ ਗੁਰਬਾਣੀ ਨਾਲ ਇੱਕਮਿਕ ਹੋ ਗਿਆ, ਉਹਨੂੰ ਕਹਿੰਦੇ ਨੇ ਸ਼ਰਨ ਵਿੱਚ ਬਹਿਣਾ। ਤੁਸੀਂ ਵੇਖੋ ਜੀ, ਕਈ ਵਾਰ ਆਪਾਂ ਬਹੁਤ ਥਾਵਾਂ ਤੇ ਜਾਂਦੇ ਹਾਂ, ਸਤ ਸੰਗਤ ਕਰਦੇ ਹਾਂ, ਧਾਰਮਿਕ ਯਾਤਰਾਵਾਂ ਕਰਦੇ ਹਾਂ, ਬਹੁਤ ਦੂਰ ਦੁਰੇਡੇ ਜਾ ਆਉਂਦੇ ਹਾਂ, ਪਰ ਮਨ ਨਹੀਂ ਟਿਕਦਾ। ਅਸਲ ਦੇ ਵਿੱਚ ਗੱਲ ਉਦੋਂ ਬਣਦੀ ਹੈ ਜੀ ਜਦੋਂ ਤੁਹਾਡਾ ਮਨ ਟਿਕ ਜਾਵੇ। ਕਿਸੇ ਵੀ ਤਰੀਕੇ ਨਾਲ, ਭਾਵੇਂ ਆਪਾਂ ਅੱਖਾਂ ਬੰਦ ਕਰਕੇ ਟਿਕਾਈਏ, ਭਾਵੇਂ ਆਪਾਂ ਚੌਂਕੜਾ ਮਾਰ ਕੇ ਟਿਕਾਈਏ, ਕੋਈ ਵੀ ਤਰੀਕਾ ਹੈ ਜੀ। ਅੱਖਾਂ ਬੰਦ ਕਰਨੀਆਂ ਕੋਈ ਮਾੜੀ ਗੱਲ ਨਹੀਂ ਹੈ। ਅੱਖਾਂ ਬੰਦ ਕਰਨ ਦਾ ਅਰਥ ਇਹ ਹੁੰਦਾ ਵੀ ਆਪਣਾ ਧਿਆਨ ਕੇਂਦਰਿਤ ਹੋ ਜੇ, ਇੱਧਰ ਉੱਧਰ ਧਿਆਨ ਨਾ ਜਾਵੇ।